ਲਓ ਵੀ ਦੋਸਤੋ, ਠੰਡ ਦੀ ਸ਼ੁਰੂਆਤ ਹੋ ਚੁੱਕੀ ਆ ਤੇ ਵੀਰ ਭਰਾਵਾਂ ਵਾਸਤੇ ਬਹੁਤ ਵਧੀਆ ਚੀਜ਼ ਆਪਾਂ ਲੈ ਕੇ ਆਏ ਆ, ਰਾਇਲ 17। ਅਨਮੋਲ ਲਾਈਫ ਕੰਪਨੀ ਦੇ ਪ੍ਰੋਡਕਟ ਆ ਇਹ ਰਾਇਲ 17, ਤੇ ਪੂਰੀ ਤਰ੍ਹਾਂ ਆਯੁਰਵੈਦਿਕ ਤਰੀਕਿਆਂ ਨਾਲ ਤਿਆਰ ਕੀਤਾ ਹੋਇਆ ਇਹ ਇੱਕ ਪਾਊਡਰ ਆ, ਤੇ ਜਿਹਦੀ ਤੁਸੀਂ ਲਗਾਤਾਰ ਵਰਤੋਂ ਆ ਜਿਹੜੀ ਠੰਡ ਦੇ ਦਿਨਾਂ ਦੇ ਵਿੱਚ ਵਧੀਆ ਕਰ ਸਕਦੇ ਹੋ, ਤੇ ਐਨਰਜੀ ਵਾਸਤੇ, ਸਟੈਮਿਨਾ ਵਾਸਤੇ ਤੇ ਹੋਰ ਬਹੁਤ ਸਾਰੀਆਂ ਪੁਰਸ਼ਾਂ ਦੀਆਂ ਸਮੱਸਿਆਵਾਂ ਵਾਸਤੇ ਬਹੁਤ ਵਧੀਆ ਚੀਜ਼ ਆ ਇਹ ਰਾਇਲ 17। ਤੇ ਇਹਦੇ ਵਿੱਚ ਕੀ ਕੀ ਪਾਇਆ ਗਿਆ ਵਾ, ਉਹ ਸਾਰਾ ਕੁਝ ਲਿਖਿਆ ਹੋਇਆ ਇਹਦੇ ਉੱਤੇ, ਡੱਬੀ ਦੇ ਉੱਤੇ ਬਕਾਇਦਾ ਕਿੰਨੀ ਮਾਤਰਾ ਪਾਈ ਵੀ ਆ, ਸਾਰਾ ਕੁਝ ਦੱਸਿਆ ਹੋਇਆ। ਤੇ ਰੇਟ ਵੀ ਕੋਈ ਜ਼ਿਆਦਾ ਨਹੀਂ ਹੈਗਾ, ਤੇ ਤੁਸੀਂ ਘਰੇ ਬੈਠੇ ਵੀ ਇਹਨੂੰ ਮੰਗਾ ਸਕਦੇ ਹੋ। ਤੇ ਜਿਹੜਾ ਕੋਈ ਵੀਰ ਆ ਕੇ ਲਿਜਾਣਾ ਚਾਹੁੰਦਾ ਸਾਡੇ ਸਟੋਰ ਤੇ ਪਿੰਡ ਹਠੂਰ ਤੋਂ, ਤਾਂ ਇੱਥੇ ਵੀ ਆ ਕੇ ਲਿਜਾ ਸਕਦਾ ਵਾ ਰਾਇਲ 17 ਪਾਊਡਰ। ਤੇ ਇਹਦੀ ਪੈਕਿੰਗ ਆ, ਦੋ ਤਰ੍ਹਾਂ ਦੀ ਪੈਕਿੰਗ ਚ ਆਇਆ ਪਿਆ ਇਹ। ਤੇ ਮੰਗਵਾਉਣ ਵਾਸਤੇ ਦਿੱਤੇ ਗਏ ਨੰਬਰ ਤੇ ਤੁਸੀਂ ਸੰਪਰਕ ਕਰ ਲਿਓ।